ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel 'ਤੇ ਆਪ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਦਾ ਆਪਾਂ ਬਲੌਗ ਬਣਾਇਆ ਜੀ ਅੜੀਸਰ ਸਾਹਿਬ 'ਤੇ, ਆਪਾਂ ਗੁਰੂ ਘਰ ਦੇ ਵਿੱਚ ਬਲੌਗ ਬਣਾਇਆ ਸੀ। ਤੇ ਜਿਹੜੀ ਆਹ ਮਸ਼ੀਨ ਚੱਲ ਰਹੀ ਹੈ ਜੀ, ਇਹ ਉੱਥੇ ਅੜੀਸਰ ਸਾਹਿਬ ਫੁਲਕੇ ਬਣਾਉਂਦੇ ਜਿਹੜੇ ਅੜੀਸਰ ਸਾਹਿਬ ਇਹ ਮਸ਼ੀਨ ਚੱਲ ਰਹੀ ਹੈ। ਬਹੁਤ ਪੁਰਾਣਾ ਗੁਰੂ ਘਰ ਹੈ ਜੀ, ਬਹੁਤ ਸੰਗਤ ਆਉਂਦੀ ਹੈ ਇਸ ਗੁਰੂ ਘਰ ਤੇ ਬਹੁਤ ਦੂਰੋਂ ਦੂਰੋਂ ਨੇੜੋਂ ਗੁਰੂ ਘਰ ਆਉਂਦੇ ਆ। ਤੇ ਕਿਸੇ ਵੀ ਭੈਣ ਦੀ ਕੋਈ ਵੀ ਸੁੱਖ ਪੂਰੀ ਨਾ ਹੁੰਦੀ ਹੋਵੇ ਤੇ ਇੱਥੇ ਅੜੀਸਰ ਸਾਹਿਬ ਹੋ ਜਾਂਦੀ ਹੈ। ਤੇ ਇਹ ਆਪਣੇ ਰਸਤੇ ਵਿੱਚੋਂ ਜਦੋਂ ਆਪਾਂ ਅੜੀਸਰ ਸਾਹਿਬ ਜਾਂਦੇ ਹਾਂ, ਗੁਰੂ ਘਰ ਆਉਂਦਾ ਰੋਮੀਆਣਾ ਗੁਰੂ ਘਰ ਜੀ। ਤੇ ਉੱਥੇ ਸੱਭਿਆਚਾਰਕ ਬਹੁਤ ਸੰਭਾਲ ਕੇ ਰੱਖਿਆ ਗਿਆ। ਭੈਣਾਂ ਜਿਹੜੀਆਂ ਬੀਬੀਆਂ ਦਰੀਆਂ ਬੁਣਦੀਆਂ ਹੈ ਨਾ, ਪੁਰਾਣੇ ਜਿਹੜਾ ਸੱਭਿਆਚਾਰਕ ਆਪਾਂ ਨੂੰ ਹੁਣ ਕਿਸੇ ਭੈਣ ਨੂੰ ਅੱਜ ਦੀ ਪਤਾ ਨਹੀਂ ਨਾ, ਅੱਜ ਦੀ ਜਿਹੜੀ ਪੀੜ੍ਹੀ ਹੈ, ਜਿਵੇਂ ਅੱਜ ਤੇ ਕੱਲ੍ਹ ਦੇ ਬੱਚੇ ਆ ਹੈ ਨਾ, ਛੋਟੇ ਭੈਣਾਂ ਜਿਵੇਂ ਹੈ ਨਾ ਵੀਹ ਪੱਚੀ ਸਾਲ ਦੀਆਂ ਜਿਹੜੀਆਂ ਕੋਈ ਭੈਣਾਂ, ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਹੁੰਦਾ ਹੈ ਨਾ ਵੀ ਆਹ ਦਰੀਆਂ ਅਤੇ ਤਾਣੀ ਕੱਤਣਾ, ਚਰਖੇ 'ਤੇ ਦਰੀਆਂ ਬੁਣਨੀਆਂ ਅਤੇ ਤਾਣੀ ਬੁਣਨੀ, ਇਹ ਕਿਸੇ ਭੈਣ ਨੂੰ ਅੱਜ ਦੀ ਪੀੜ੍ਹੀ ਨੂੰ ਕਿਸੇ ਨੂੰ ਨਹੀਂ ਪਤਾ। ਰੋਮੀਆਣੇ ਗੁਰੂ ਘਰ ਦੇ ਵਿੱਚ ਗੁਰੂ ਨਾਨਕ ਦੇਵ ਦਾ ਡੇਰਾ ਸੀ, ਉੱਥੇ ਗੁਰੂ ਘਰ ਬਣਾਇਆ ਗਿਆ ਜੀ। ਪੁਰਾਣੇ ਤੋਂ ਪੁਰਾਣੇ ਜਿਹੜਾ ਆਪਣਾ ਸੱਭਿਆਚਾਰਕ ਬਹੁਤ ਚਿਰ ਦਾ ਸੰਭਾਲ ਕੇ ਰੱਖਿਆ ਗਿਆ ਜੀ। ਤੇ ਇੱਥੇ ਜੀ ਤਾਣੀ ਜਿਹੜੇ ਪਹਿਲਾਂ ਭੈਣਾਂ ਖੇਸ ਬੁਣਦੀਆਂ ਹੁੰਦੀਆਂ ਸੀ ਪੁਰਾਣੀਆਂ ਆਪਣੀਆਂ ਬੀਬੀਆਂ ਹੈ ਨਾ, ਜਿਵੇਂ ਪੰਜਾਹ ਸਾਲ ਦੀਆਂ ਬੀਬੀਆਂ, ਚਾਲੀ ਪੰਜਾਹ ਸਾਲ ਦੀਆਂ ਬੀਬੀਆਂ ਹੋ ਗਈਆਂ, ਜੋ ਤਾਣੀ ਪੰਜਾਹ ਸੱਠ ਸਾਲ ਦੀਆਂ ਹੋ ਗਈਆਂ, ਮੰਨ ਵੀ ਕੱਤਣਾ, ਤਾਣੀ ਬੁਣਨੀ ਪਹਿਲਾਂ ਵੀ ਕੰਮ ਕਰਨੇ ਹੈ ਨਾ। ਪਹਿਲਾਂ ਹੱਥੀਂ ਸਾਰਾ ਆਪਦਾ ਜਿਹੜਾ ਦਾਜ ਹੁੰਦਾ ਸੀ ਹੱਥੀਂ ਬਣਾਉਂਦੀਆਂ ਸੀ, ਦਰੀਆਂ ਬੁਣਨੀਆਂ। ਹੁਣ ਤਾਂ ਅੱਜ ਕੱਲ੍ਹ ਦੇ ਕਿਸੇ ਨੂੰ ਪਤਾ ਨਹੀਂ ਹੁੰਦਾ ਨਾ, ਅੱਜ ਦੀ ਪੀੜ੍ਹੀ ਨੂੰ ਤਾਂ, ਅਤੇ ਦਰੀਆਂ ਬੁਣਨੀਆਂ। ਅਤੇ ਜਿਹੜੀਆਂ ਮੇਰੇ ਨਾਲ ਮੇਰੀਆਂ ਭੈਣਾਂ ਆਈਆਂ ਸੀ, ਆਪਣੇ ਪਿੰਡ 'ਚੋਂ ਬੱਸ ਜਾਂਦੀ ਹੈ ਅਤੇ ਪਿੰਡ ਦੇ ਵਿੱਚੋਂ ਬੱਸ ਜਾਂਦੀ ਸੀ, ਤਾਂ ਕਾਫੀ ਵਾਰ ਜਾਇਆ ਜੀ, ਪੰਜ ਸੱਤ ਵਾਰ ਜਾਇਆ ਅਸੀਂ ਤਾਂ। ਅੱਜ ਦੀ ਪੀੜ੍ਹੀ ਨੂੰ ਨਹੀਂ ਪਤਾ ਹੋਣਾ, ਜਿਵੇਂ ਜਿਹੜਾ ਹੱਥਾ ਹੁੰਦਾ ਹੈ ਨਾ, ਦਰੀ ਬੁਣਨੀ, ਅਲੱਗ ਅਲੱਗ ਡਿਜ਼ਾਇਨ ਬਣਾਉਣੇ, ਉੱਪਰ ਹੱਥੀ ਨਾਲ ਆਪਾਂ ਠੋਕਣਾ ਇਹਨੂੰ ਹੈ ਨਾ, ਅਤੇ ਇਵੇਂ ਦਾ ਡਿਜ਼ਾਇਨ ਆਪਾਂ ਜਿਹੜੀਆਂ 'ਤੇ ਬਣਾਉਣਾ ਜੀ। ਅਤੇ ਜਿਹੜਾ ਆਪਾਂ ਇਹ ਗੁਰੂ ਘਰ ਦਿਖਾ ਰਹੇ ਹਾਂ, ਇਹ ਸੋਈਆਣਾ, ਸੋਈਆਣਾ ਗੁਰੂ ਜੀ, ਇਹ ਵੀ ਰਸਤੇ ਵਿੱਚ ਆਉਂਦਾ। ਇਹ ਗੁਰੂ ਸਾਹਿਬ ਮਹਾਰਾਜ ਗੁਰੂ ਤੇਗ ਬਹਾਦਰ ਗੁਰੂ ਨੌਵੇਂ ਪਾਤਸ਼ਾਹ ਇੱਥੇ ਜੀ ਜਿਹੜੇ ਕਰੀਰ ਬਣੇ ਹੋਏ ਤੇ ਘੋੜੇ ਬੰਨੇ ਸੀ, ਇੱਕ ਰਾਤ ਗੁਰੂ ਜੀ ਨੇ ਇੱਥੇ ਕੱਟੀ ਸੀ। ਅਤੇ ਜਿਹੜਾ ਅੜੀਸਰ ਸਾਹਿਬ ਗੁਰੂ ਘਰ ਹੈ ਜੀ, ਉੱਥੇ ਮਹਾਰਾਜ ਨੇ ਜਦੋਂ ਤੰਬਾਕੂ ਦੇ ਖੇਤ ਸੀ ਅਤੇ ਤੰਬਾਕੂ ਦੇ ਖੇਤ ਗੁਰਾਂ ਦਾ ਘੋੜਾ ਲੰਘਿਆ ਨਹੀਂ ਅਤੇ ਤੰਬਾਕੂ ਦੇ ਖੇਤ ਹੁੰਦੇ ਸੀ, ਇਹ ਜਗ੍ਹਾ ਦੇ ਵਿੱਚ ਸਾਰੇ ਤੰਬਾਕੂ ਦੇ ਖੇਤ ਹੁੰਦੇ ਸੀ। ਤੇ ਜਿਹੜੇ ਤੁਹਾਨੂੰ ਅਸੀਂ ਰੋਮੀ ਗੁਰੂ ਘਰ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਰੋਮੀਆਣਾ ਗੁਰੂ ਘਰ ਹੈ ਜੀ, ਇੱਥੇ ਸਾਰੇ ਜਿਹੜਾ ਦਿਖਾਏ ਗਏ ਆ ਜੀ। ਇਹ ਆਪਾਂ ਜਦੋਂ ਪਹਿਲਾਂ ਵੀ ਗਏ ਹੋਏ ਸੀ, ਉਦੋਂ ਵੀ ਆਪਾਂ ਕੁਛ ਕੁ ਵੀਡੀਓ ਤੇ ਆਪਾਂ ਕਲਿੱਪਾਂ ਲਈਆਂ ਸੀ ਅਤੇ ਆਪਾਂ ਨੂੰ ਕੱਤਣਾ ਪਸੰਦ ਸੀ, ਜਿਵੇਂ ਵੀ ਆਪਾਂ ਇੱਥੇ ਕੱਤ ਕੇ ਆਏ ਹਾਂ, ਤਾਣੀ ਦਰੀ ਬੁਣਨੀ ਹੈ ਨਾ, ਅਤੇ ਇਵੇਂ ਦੇ ਆਪਣੀ ਸਿਸਟਰ ਨੂੰ ਵੀ ਬਹੁਤ ਪਸੰਦ ਹੈ ਅਤੇ ਆਪਾਂ ਨੂੰ ਪਸੰਦ ਹੈ। ਬਹੁਤ ਸ਼ੌਂਕ ਹੈ ਜੀ ਇਵੇਂ ਦਰੀਆਂ ਖੇਸ ਬੁਣਨ ਦਾ ਹੈ ਨਾ, ਪਹਿਲਾਂ ਜਿਵੇਂ ਬੁਣਦੇ ਸੀ ਅਤੇ ਕੁਛ ਕੁ ਥੋੜ੍ਹਾ ਬਹੁਤ ਆਉਂਦਾ ਜੀ। ਆਪਣੀਆਂ ਭੈਣਾਂ ਜਿਹੜੀਆਂ ਆਪਣੇ ਤੋਂ ਵੱਡੀਆਂ ਸੀ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਆਉਂਦਾ।
ਤੁਸੀਂ ਵੀ ਕੋਈ ਵੀ ਸੁੱਖ ਇੱਥੇ ਦੇਣਾ ਆਉਂਦੇ ਹੋ ਤੇ ਇਹ ਆਪਣੇ ਰਸਤੇ ਵਿੱਚ ਆਉਂਦਾ। ਜੇ ਤੁਸੀਂ ਆਪਦੀ ਸਵਾਰੀ ਤੇ ਜਾਂਦੇ ਆ, ਆਪਾਂ ਆਪਦੇ ਸਾਧਨ ਤੇ ਜਾਂਦੇ ਹਾਂ। ਇਹ ਰੋਮੀਆਣਾ ਗੁਰੂ ਘਰ ਹੈ, ਜਿਹੜਾ ਡੇਰਾ ਸਾਹਿਬ ਹੈ, ਇੱਥੇ ਰੋਮੀਆਣਾ ਗੁਰੂ ਘਰ ਬਣਿਆ ਤੇ ਇੱਥੇ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਇਹ ਰਸਤੇ 'ਚ ਆਉਂਦਾ, ਜੇ ਤੁਸੀਂ ਆਪਦੇ ਸਾਧਨ ਤੇ ਜਾਓਗੇ ਤਾਂ ਵਧੀਆ ਸੋਹਣੇ ਸਾਧਨ ਤੇ ਸੌਖਾ ਰਹਿੰਦਾ। ਜਿਵੇਂ ਆਪਾਂ ਬੱਸਾਂ ਤੇ ਜਾਂਦੇ ਹਾਂ ਤਾਂ ਥੋੜ੍ਹਾ ਜਿਹਾ ਵੀ ਆਪਾਂ ਨੂੰ ਅੜੀਸਰ ਸਾਹਿਬ ਹੀ ਜਾ ਸਕਦੇ। ਫਿਰ ਆਪਾਂ ਜਿਹੜੇ ਰਸੋਈਆਂ ਨਾਲ ਗੁਰੂ ਘਰ ਹੋ ਗਿਆ, ਰੋਮੀਆਣਾ ਹੋ ਗਿਆ, ਇੱਥੇ ਨਹੀਂ ਆਪਾਂ ਜਾ ਸਕਦੇ। ਅਤੇ ਜਾਂ ਪਿੰਡ 'ਚ ਵਿੱਚ ਬੱਸ ਜਾਂਦੀ ਹੋਵੇ, ਤੁਸੀਂ ਇਵੇਂ ਜਾਣਾ ਤਾਂ ਫਿਰ ਵੀ ਆਪਾਂ ਜਾ ਸਕਦੇ। ਬੱਸ ਜ਼ਰੂਰ ਜਾਂਦੀ ਹੈ, ਦੋਵੇਂ ਜਗ੍ਹਾ 'ਤੇ ਬੱਸ ਜਾਂਦੀ ਹੈ। ਰਸਤੇ ਵਿੱਚ ਦੋਵੇਂ ਗੁਰੂ ਘਰ ਹੁੰਦੇ ਇਹਨਾਂ ਤੇ ਦੋਵਾਂ ਜਗ੍ਹਾ ਵਿੱਚ ਵੀ ਬੱਸ ਜਾਂਦੀ ਹੈ ਅਤੇ ਆਪਣੇ ਅੜੀਸਰ ਹੋ ਕੇ ਤਿੰਨ ਥਾਵਾਂ 'ਤੇ ਬੱਸ ਜਾਂਦੀ ਹੈ। ਭੈਣਾਂ ਇੱਥੇ ਰੋਮੀਆਣਾ ਗੁਰੂ ਘਰ 'ਚ ਗਈਆਂ, ਸਾਨੂੰ ਕਮੈਂਟ ਕਰਕੇ ਦੱਸਿਓ। ਕਮੈਂਟ ਬਾਕਸ ਵਿੱਚ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿਹੜੇ ਕਿਹੜੇ ਤੁਸੀਂ ਅੜੀਸਰ ਸਾਹਿਬ ਗਏ ਆ, ਰੋਮੀਆਣੇ ਗੁਰੂ ਘਰ 'ਚ ਗਏ ਆ, ਸੋਈਆਣੇ ਗੁਰੂ ਘਰ। ਸੋਈਆਣੇ ਦੇ ਗੁਰੂ ਘਰ ਦੇ ਵਿੱਚ ਆਪਾਂ ਪੀਂਘ ਝੂਟ ਕੇ ਆਏ ਸੀ ਅਤੇ ਉੱਥੋਂ ਦੀ ਆਪਾਂ ਵੀਡੀਓ ਨਹੀਂ ਲਾਈ, ਵੀਡੀਓ ਡਿਲੀਟ ਹੋ ਗਈ ਸੀ। ਜਿਹੜਾ ਤੁਹਾਨੂੰ ਅਸੀਂ ਗੁਰਦੁਆਰਾ ਗੁਰੂ ਘਰ ਦਿਖਾ ਰਹੇ ਹਾਂ ਜੀ, ਇਹ ਗੁਰੂ ਨਾਨਕ ਦੇਵ ਦਾ ਗੁਰੂ ਘਰ ਸੀ ਅਤੇ ਗੁਰਦੁਆਰਾ ਜਿਹੜਾ ਰੋਮੀਆਣੇ ਸੀ, ਜਿਹੜਾ ਗੁਰਦੁਆਰਾ ਤੁਹਾਨੂੰ ਦਿਖਾਇਆ ਜਿੱਥੇ ਗੁਰੂ ਨਾਨਕ ਦੇਵ ਜੀ ਬਹੁਤ ਚਿਰ ਰਹਿ ਕੇ ਗਏ ਇੱਥੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੰਗਤ ਅੜੀ ਸਾਹਿਬ ਸਾਹਿਬ ਦੀ। ਅੜੀਸਰ ਸਾਹਿਬ ਦੇਖੋ ਜੀ, ਬਹੁਤ ਸੰਗਤ ਦੂਰੋਂ ਨੇੜੇ ਤੇ ਬਹੁਤ ਰਸ਼ ਹੋ ਗਿਆ ਸੀ। ਇਹ ਜੀ ਆਪਾਂ ਤੁਹਾਨੂੰ ਬਾਹਰੋਂ ਆਪਾਂ ਵੀਡੀਓ ਜਿਹੜੀ ਬਣਾ ਰਹੇ ਹਾਂ ਤੇ ਇਹ ਹੈਗਾ ਜੀ ਅੜੀਸਰ ਸਾਹਿਬ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਸਾਰੀ ਸੰਗਤ ਆਪਾਂ ਅੜੀਸਰ ਸਾਹਿਬ ਦੀ। ਇਹ ਬਾਹਰ ਹੈ ਤੇ ਆਹ ਦੇਖੋ ਜਿਹੜੀ ਸੰਗਤ ਆਪਾਂ ਦੇਗ ਕਰਵਾ ਰਹੀ ਹੈ, ਇੱਥੇ ਦੇਗ ਹੁੰਦੀ ਹੈ। ਤੇ ਜਿਹੜਾ ਆਹ ਦਰਖਤ ਬਣਿਆ ਜੀ, ਇਹ ਗੁਰੂ ਘਰ ਦੇ ਬਾਹਰ ਬਣਿਆ ਹੋਇਆ ਤੇ ਉਹ ਜੀ ਮੇਨ ਗੇਟ ਹੈ ਇਹ ਗੁਰੂ ਘਰ ਦਾ। ਜਿਹੜਾ ਅੜੀਸਰ ਸਾਹਿਬ ਤੁਹਾਨੂੰ ਦਿਖਾ ਰਹੇ ਹਾਂ, ਇਹ ਜੀ ਮੇਨ ਗੇਟ ਆ ਗਿਆ। ਤੇ ਇੱਥੇ ਜਿਹੜੀ ਆਪਣੀ ਸਮਾਧ ਬਣੀ ਹੋਈ ਹੈ, ਬਹੁਤ ਇੱਥੇ ਨਿੰਮ ਜਿਵੇਂ ਬੱਚਾ ਨਾ ਹੋਵੇ ਨਿੰਮ ਚੜਾ ਕੇ ਜਾਂਦੇ, ਕਿਸੇ ਨੇ ਬਾਹਰ ਜਾਣਾ ਬੱਚਿਆਂ ਨੇ ਤਾਂ ਤੋਂ ਅੜੀ ਸੁੱਖ ਪੂਰੀ ਹੁੰਦੀ ਹੈ ਜੀ। ਇਹ ਹੈਗਾ ਗੁਰੂ ਘਰ ਅੜੀ ਸਾਹਿਬ ਤੇ ਆਹ ਤੁਹਾਨੂੰ ਜਿਹੜੀ ਆਪਾਂ ਕਲਿੱਪ ਦਿਖਾਈ ਹੈ।